ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰਾਜਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਘਰ ਘਰੇਲੂ ਝੋਟੀ ਵਿਖਾਉਣੀ ਆ। ਉਸ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਦੋਸਤੋ ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ ਪਚਾਨਵੇਂ ਨੌ ਛੱਬੀ ਛੱਬੀ ਨੌ ਸੌ ਇਕਵੰਜਾ। ਪ੍ਰੋਪਰ ਡਿਟੇਲ ਲੈਣੇ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਜਸਵੀਰ ਸਿੰਘ।
ਠੀਕ ਆ ਜੀ।
ਹਾਂ, ਬੱਤੀ ਨਰਾਂਕੀ, ਪਿੰਡ ਰਾਜੇਆਣਾ ਜੀ।
ਠੀਕ ਆ।
ਹਾਂ।
ਤੇ ਝੋਟੀ ਆਪਣੀ ਘਰ ਦੀ ਆ ਬਈ?
ਹਾਂਜੀ, ਘਰ ਦੀ ਹੈ ਜੀ।
ਇਹ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਪਹਿਲੇ ਸੂਏ ਸੂਣਾ।
ਪਹਿਲਾ ਸੂਆ।
ਹਾਂਜੀ।
ਕਿੰਨੇ ਦਿਨ ਰਹਿੰਦੇ ਸੂਣ ਦੇ ਇਹਦੇ?
ਇਹਦੇ ਤਕਰੀਬਨ ਅੱਠ ਤੋਂ ਦਸ ਦਿਨ ਰਹਿੰਦੇ ਆ।
ਠੀਕ ਆ। ਤੇ ਜਿਹੜੀ ਇਹਦੀ ਮਾਂ ਸੀ ਆ ਆਪਣੇ ਕੋਲੇ ਹਨਾ, ਤੇ ਕਿੰਨੇ ਕੁ ਦੁੱਧ ਤੇ ਚੱਲਦੀ ਸੀ?
ਹਾਂ। ਉਹ ਘੱਟੋ ਘੱਟ ਇਹਦਾ ਸੱਤ ਕਿਲੋ ਡੰਗ ਦਾ ਸੀਗਾ ਜੀ, ਚੌਦਾਂ ਕਿਲੋ ਸੀ।
ਚੌਦਾਂ ਕਿਲੋ ਦੁੱਧ ਜਾਣੀ ਕਿ ਦਿੰਦੀ ਸੀ।
ਹਾਂਜੀ, ਆਪਦੀ ਘਰ ਦੀ ਹੈ।
ਹਾਂ ਹਾਂ।
ਤੇ
ਇਹ ਫਿਰ ਪਹਿਲੇ ਸੂਏ 'ਚ ਕਿੰਨਾ ਦੁੱਧ ਪਾ ਦੂਗੀ?
ਤਕਰੀਬਨ ਚੌ ਚੌਦਾਂ ਕੁ ਲੀਟਰ ਤਾਂ ਦੇਊਗੀ।
ਠੀਕ ਆ। ਪਲੀ ਸੰਵੀ ਚੰਗੀ ਆ ਨਾ। ਤੇ ਦੋਸਤੋ ਪਲੀ ਸੰਵੀ ਚੰਗੀ ਆ। ਇਹ ਕਿੰਨੇ ਦਿਨ ਦੱਸਿਆ ਸੀ ਆਪਾਂ ਇਹਦੇ?
ਦਸ ਕੁ ਦਿਨ ਰਹਿੰਦੇ।
ਦਸ ਦਿਨ ਦੋਸਤੋ ਬਾਕੀ ਆ। ਉਦੋਂ ਨੂੰ ਹਵਾਨਾ ਇਹਨੇ ਕਾਫੀ ਬਣਾ ਜਾਣਾ ਤੇ ਥਣ ਥੁਣ ਬਹੁਤ ਸੋਹਣਾ ਕੱਢਦੀ ਆਉਂਦੀ ਆ ਤੇ ਹਵਾਨਾ ਦੋਸਤੋ ਚੰਗਾ ਬਣਾਊਗੀ ਇਹ। ਊਂ ਵੀ ਦੋਸਤੋ ਸੀਲ ਸ਼ਰੀਫ ਆ, ਨਹੀਂ ਓਪਰੇ ਬੰਦੇ ਤੋਂ ਪਸ਼ੂ ਡਰਦਾ ਹੁੰਦਾ। ਖੋਲ ਕੇ ਦਿਖਾ ਦਈਏ। ਕੱਦ ਕਾਠ ਠੀਕ ਆ ਦੋਸਤੋ ਤੇ ਪਲੀ ਸੰਵੀ ਵੀ ਚੰਗੀ, ਸਿੰਗ ਸੁੰਗ ਸੋਹਣਾ ਸਿੰਗ ਆ ਦੋਸਤੋ, ਕੁੰਡਾ ਦੇਖ ਸਕਦੇ ਆ। ਇੱਥੇ ਹੀ ਮੋੜ ਲਿਆ ਵੀ, ਦੇਖ ਸਕਦੇ ਦੋਸਤੋ
ਸਿੱਧੀ ਲੈ ਜੀ ਜਾਣੀ।
ਚੰਗੀ ਝੋਟੀ ਆ ਤੇ ਕਰ ਲਿਓ ਬਾਈ ਨਾਲ ਕਨੈਕਟ। ਘਰੇਲੂ ਝੋਟੀ ਆ ਦੋਸਤੋ, ਬਾਈ ਦੀ ਮਿਸਤਰੀ ਲੱਗਿਆ ਕਰਕੇ ਤੇ ਝੋਟੀ ਆ ਵੀ ਚੱਲ ਪਸ਼ੂ ਜ਼ਿਆਦੇ ਆ, ਵਿੱਚੋਂ ਇੱਕ ਪਸ਼ੂ ਸੇਲ ਕਰ ਦਿੰਦੇ ਆ। ਬਾਈ ਇਹਦਾ ਮੁੱਲ ਫਿਰ ਆਪਾਂ ਕੀ ਰੱਖਾਂਗੇ?
ਮੁੱਲ ਫੋਨ ਤੇ ਦੱਸਾਂਗੇ।
ਫੋਨ ਤੇ। ਠੀਕ ਆ ਬਈ, ਹੋਊਗਾ ਜਾਇਜ਼ ਜੀ ਮੁੱਲ।
ਹਾਂਜੀ, ਜੈ ਜੀ।
ਦੋਸਤੋ ਵਿੱਚੋਂ ਕੁਛ ਜਿਹੜਾ ਮੌਕੇ 'ਤੇ ਮੁੱਲ ਹੋਊਗਾ, ਵਿੱਚੋਂ ਮਾਣ ਤਾਣ ਵੀ ਹੋ ਜਾਊਗਾ ਤੁਹਾਡਾ ਤੇ ਬਾਈਆਂ ਦਾ ਵੀ ਮੁੱਲ ਹੋਊਗਾ ਜਾਇਜ਼।
ਮਾਨਤਾਨ ਵੀ ਕਰਾਂਗੇ ਬਾਈ।
ਤੇ ਜਿਹੜੀਆਂ ਆਪਣੇ ਘਰ ਦਾ ਹੀ ਰਵਾ ਹਨਾ, ਕਿ ਇਹ ਕਿੰਨਾ ਕੁ ਟਾਈਮ ਬਣ ਕੇ ਦੁੱਧ ਦੇ ਜਾਂਦੀਆਂ?
ਹਾਂਜੀ, ਘਰ ਦਾ ਜੀ। ਇਹ ਤਕਰੀਬਨ ਦੋ ਕੁ ਮਹੀਨੇ ਚ ਛੱਡਦੇ ਆ ਜੀ ਇਹਨਾਂ ਨੂੰ।
ਠੀਕ ਆ, ਯਾਨੀ ਕਿ ਅੱਠ ਮਹੀਨੇ ਦੁੱਧ ਦੇ ਜਾਂਦੇ ਹਨਾ।
ਹਾਂਜੀ ਹਾਂਜੀ।
ਠੀਕ ਆ ਦੋਸਤੋ, ਬਾਈਆਂ ਦਾ ਵੀ ਅੱਠ ਮਹੀਨੇ ਦੁੱਧ ਦੇ ਜਾਂਦੀਆਂ ਬਣ ਕੇ, ਦੇਖ ਸਕਦੇ ਚੰਗੀ ਝੋਟੀ ਆ। ਪੂਛ ਤੋਂ ਉਸ ਤੋਂ ਥੋੜ੍ਹੀ ਜਿਹੀ ਥੱਲਿਓ ਚਿੱਟੀ ਆ, ਜਮਾਂ ਪਿਓਰ ਮੋਹਰਾ ਦੀ ਆ। ਬਾਕੀ ਸਿੰਗ ਸੁੰਗ ਦੇਖ ਸਕਦੇ, ਕੁੰਡਾ ਸਿੰਗ ਆ ਜਮਾਂ, ਦੇਖ ਸਕਦੇ ਦੋਸਤੋ।
ਬਸ।
ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਾਈ ਫੋਨ ਨੰਬਰ?
ਅਠਾਨਵੇਂ ਇੱਕ ਇਕਤਾਲੀ ਜੀ ਅੜਤਾਲੀ ਇੱਕ ਸੌ ਤਿੰਨ।
ਹਾਂਜੀ, ਅਠਾਨਵੇਂ ਇੱਕ ਇਕਤਾਲੀ ਅੜਤਾਲੀ ਇੱਕ ਸੌ ਤਿੰਨ ਇਹ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਗੱਲ ਕਰਨੀ ਆ ਤੇ ਵੀਡੀਓ ਸ਼ੇਅਰ ਕਰ ਦਿਓ।
ਅੜਤਾਲੀ ਇੱਕ ਸੌ ਤਿੰਨ।
ਧੰਨਵਾਦ।